ਤੇ ਹੁਣ ਤੁਹਾਡੀ ਮਤਲਬ ਤਕਰੀਬਨ ਸਾਰੀ ਪੈਲੀ ਦਾ ਇਸ ਟਾਈਮ ਫਸਲ ਦਾ?
हाँ जी, सारी खत्म हो गई जी पैली तो, जीरी तो सारे गो इलाके की इधर की सारी खत्म हो गई।
ਤੇ ਹੁਣ ਵੀ ਪੰਜਾਬ ਸਰਕਾਰ ਨੇ ਜਿਵੇਂ ਵੀਹ ਹਜ਼ਾਰ ਰੁਪਇਆ ਮੁਆਵਜ਼ੇ ਦੀ ਗੱਲ ਕੀਤੀ ਆ,
बीस हजार रुपये जद मिलेगा ज़्यादा जी भी तो कोई वो है ही नहीं जी।
ਕੋਈ ਪਟਵਾਰੀ ਆਏ ਹੁਣ ਦੇਖਣ, ਮੁਆਇਨਾ ਕਰਕੇ ਇੱਥੇ ਦਾ ਕੀ ਕਹਿੰਦੇ ਨੇ?
ਪਟਵਾਰੀ ਤੋਂ ਦੇਖ ਗਏ ਜੀ। ਹਾਂ ਜੀ, ਪਟਵਾਰੀ ਸੌ ਪਰਸੈਂਟ ਮੈਂ ਕਰ ਗਏ ਜੀ, ਵੀਹ ਹਜ਼ਾਰ ਰੁਪਏ ਮੈਂ ਕਿਆ ਬਣਾ ਜੀ।
ਕੀ ਲੱਗਦਾ ਵੀ ਜੇ ਹੁਣ ਇਹਨੂੰ ਮ- ਮਿੱਟੀ ਨੂੰ ਇਹਨੂੰ ਕੱਢਣਾ ਹੋਵੇ, ਜ- ਜਿਹੜੀ ਦਰਿਆਈ ਆ ਗਈ ਇਹਦੇ ਵਿੱਚ, ਉਹ ਕਿੰਨਾ ਟਾਈਮ ਲੱਗ ਜੂਗਾ?
ਇਸਮਾ ਤੋਂ ਬਈ ਕਣਕ ਹੋ ਗਈ ਉਹ ਹੋਏਗੀ ਜੀ, ਮਿੱਟੀ ਤੋਂ ਨਿਕੜੋ ਨਹੀਂ ਸਕਦੀ ਜੀ।
ਇਹ 'ਚ ਕੁਝ ਨਹੀਂ ਹੋਣਾ ਹੁਣ,
ਨਾ ਜੀ, ਹਰਾ ਚਾਰਾ ਦੇਖ ਲਿਓ ਜੀ, ਉਹ ਹਰਾ ਚਾਰਾ ਰਹਿ ਗਿਆ ਜੀ ਸਾਰਾ, ਉਹ ਮਰ ਗਿਆ ਜੀ।
ਉਹ ਵੀ ਖਤਮ। ਹੜ੍ਹਾਂ ਦਾ ਪਾਣੀ ਲੰਘ ਗਿਆ, ਲੋਕਾਂ ਨੇ ਰਾਸ਼ਨ ਵੀ ਦੇਤਾ, ਮਦਦ ਮਦਦ ਵੀ ਹੋ ਰਹੀ ਹੈ, ਪਰ ਇਹਦਾ ਕੋਈ ਹੱਲ ਕਿਵੇਂ, ਤੁਸੀਂ ਕਿਵੇਂ ਕੱਢੋਗੇ?
ਬਸ ਇਸਕਾ ਹੱਲ तो भी वही भी इन्नू बाग आई थोड़ा सुका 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 का कणक का करेंगे जी, और तो इसमें कुछ हो नहीं सकता जी, क्योंकि मिट्टी गिरी भी जड़ी हो जो ना तो सुक्कने पानी।
ਤੇ ਇੱਥੇ ਤੁਹਾਡੇ ਪਿੰਡ ਤੇ ਵੀ ਘੱਗਰ ਦੀ ਮਾਰ ਪਈ ਸੀ ਬਾਈ?
हाँ जी। हाँ ਵੀਰੇ, यो ਘੱਗਰ ਆਪਣੇ ਨੇੜੇ ਹੋ ਜੀ ਉਰਾ,
ਅੱਛਾ, ਕਿੰਨੇ ਕੁ ਦੂਰ ਪੈ ਜਾਂਦਾ ਇੱਥੋਂ?
ਯੋ ਡੇਢ ਦੋ ਕਿਲੋ ਦੂ ਕਿੱਲਾ ਦੂਰ ਹੈ ਜੀ ਬਸ ਜੀ।
ਅੱਛਾ, ਘੱਗਰ ਦੀ ਮਾਰ ਪਈ।
ਹਾਂ ਜੀ,
ਤੇ ਇਹ ਕਿੰਨਾ ਕੁ ਨੁਕਸਾਨ ਜਿਹੜਾ ਹੁਣ ਤੁਹਾਡਾ ਐਤਕੀ ਘੱਗਰ ਕਰ ਗਿਆ?
ਬਸ ਘੱਗਰ ਤੋਂ ਸਾਫ਼ ਹੋ ਕਰ ਗਏ ਜੀ ਐਤਕੀ, ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਜੀਰੀਆਂ ਦਿਖਾ ਦਿਓ ਜੀ ਆਪ, ਜੀਰੀਆਂ ਵੀ ਜਮੀ ਉਹ ਕਰਦੀ ਜੀ।
ਤੇ ਜੀਰੀਆਂ ਤਕਰੀਬਨ ਸਾਰੀਆਂ ਚੱਕ ਗਿਆ।
ਹਾਂ, ਜੀਰੀਆਂ ਉਹ ਕੱਖ ਹੈ ਜੀ, ਕੱਖ ਵੀ ਉਹੀ ਮਾਰ ਕਰ ਗਿਆ ਜੀ, ਕੱਖ ਵੀ ਖਤਮ ਕਰ ਗਿਆ ਜੀ ਸਾਰੇ।
ਤੇ ਪਿੰਡ 'ਚ ਕਿੰਨੇ ਕੁ ਦਿਨ ਪਾਣੀ ਚੜਿਆ ਰਿਹਾ?
ਪਿੰਡ ਦਸ ਦਿਨ ਰਿਹਾ ਜੀ ਪਾਣੀ।
ਦਸ ਦਿਨ ਪੂਰਾ ਪਾਣੀ ਚੜਿਆ ਰਿਹਾ।
ਹਾਂ, ਦਸ ਬਾਰਾਂ ਦਿਨ ਪੂਰਾ ਜੀ।
ਤੇ ਉਹ ਦਿਨਾਂ 'ਚ ਪਿੰਡ ਦੇ ਲੋਕਾਂ ਨੇ ਜਾਂ ਤੁਸੀਂ ਗੁਜ਼ਾਰਾ ਕਿਵੇਂ ਕੀਤਾ ਫਿਰ?
ਬਸ ਗੁਜ਼ਾਰਾ ਤੋਂ ਜੋ ਹੈ ਤਾਂ ਜੀ ਉਹ ਤੋਂ ਆਪਣਾ ਘਰ ਕਾ ਗੁਜ਼ਾਰਾ ਤੋਂ ਚੱਲ ਰਿਹਾ ਬਈ, ਕੱਖਾਂ ਕਾ ਹਰ ਜੀਰੀ ਤੋਂ ਖਤਮ ਹੋ ਗਈ ਤੀ, ਬਾਹਰ ਨਿਕਲਣ ਜੋਗੇ ਵੀ ਨਹੀਂ ਤੇ ਜੀ, ਪਾਣੀ ਬਹੁਤ ਹੈ ਜੀ।
ਤੇ ਉਦੋਂ ਰਾਸ਼ਨ ਪਾਣੀ ਦਾ ਫਿਰ ਕਿਵੇਂ ਸਾਰਿਆ?
ਰਾਸ਼ਨ ਪਾਣੀ ਤੋਂ ਆਪਣਾ ਹੈ ਹੀ ਉਹ ਤਾਂ ਜੀ,
ਅੱਛਾ, ਮਿਲੀ ਜਾਂਦਾ ਸੀਗਾ ਜਾਂ ਆਪਦਾ ਪਿਆ।
ਆਪਣਾ ਘਰ ਕਾ ਜੀ ਰਾਸ਼ਨ ਪਾਣੀ ਤੋਂ ਜੋ ਹੈ ਉਹ ਤਾਂ ਘਰਾਂ ਹੋਇਆ ਜੀ।
ਤੇ ਕੋਈ ਘਰ ਦਾ ਨੁਕਸਾਨ ਪਾਣੀ ਨਾਲ ਉਸ ਟਾਈਮ 'ਚ?
ਨਹੀਂ, ਘਰਾਂ ਦੇ ਪਾਣੀ ਤੋਂ ਉਸ ਤਰ੍ਹਾਂ ਘਰਾਂ ਤੋਂ ਵੜਿਆ ਜੀ, ਵੀ ਖੇਤਾਂ ਮਾ ਸਾਰਾ ਬਹੁਤ ਜ਼ਿਆਦਾ ਪਾਣੀ ਤਾ ਜੀ।
ਅੱਛਾ। ਤੇ ਹੁਣ ਤੁਹਾਡੀ ਮਤਲਬ ਤਕਰੀਬਨ ਸਾਰੀ ਪੈਲੀ ਦਾ ਇਸ ਟਾਈਮ ਫਸਲ ਦਾ?
ਹਾਂ ਜੀ, ਸਾਰੀ ਖਤਮ ਹੋ ਗਈ ਜੀ ਪੈਲੀ ਤੋਂ, ਜੀਰੀ ਤੋਂ ਸਾਰੇ ਗੋ ਇਲਾਕੇ ਕੀ ਇੱਧਰ ਕੀ ਸਾਰੀ ਖਤਮ ਹੋ ਗਈ ਜੀ।
ਤੇ ਤੇਈ ਦੇ ਵਿੱਚ ਵੀ ਇਹ ਤੁਹਾਡੇ ਹ- ਮਤਲਬ ਪੈਲੀ ਦਾ ਨੁਕਸਾਨ ਹੋਇਆ ਸੀਗਾ?
ਹਾਂ ਜੀ, ਤੇਈ ਕੇ ਵਿੱਚ ਵੀ ਹੋਇਆ ਜੀ।
ਤੇਈ 'ਚ ਕੋਈ ਮੁਆਵਜ਼ੇ ਮਿਲੇ ਹੋਣ?
ਪਚਵੰਜਾ ਕੁ ਸੌ ਰੁਪਇਆ ਮਿਲਿਆ ਤਾ ਜੀ, ਕਿਆ ਮੁਆਵਜ਼ਾ ਜੀ ਉਹ ਕਿੱਲੇ ਦਾ ਜੀ।
ਕਿੱਲੇ ਦਾ?
ਪਚਵੰਜਾ ਸੌ ਤਾਂ ਮੈਨੂੰ ਲੱਗਦਾ ਲਵਾਈ ਤੋਂ ਲਵਾਈ ਵੀ ਨਹੀਂ ਹੋਣੀ।
ਪੰਜ ਹਜ਼ਾਰ ਤੋਂ ਲਵਾਈਓ ਜੀ, ਚਾਰ ਪੰਜ ਹਜ਼ਾਰ ਤੋਂ ਲਵਾਈਓ ਜੀ ਸਿੱਧੀ।
ਤੇ ਉਹ ਪੰਜਾਬ ਸਰਕਾਰ ਵੱਲੋਂ ਸੀਗਾ ਮੁਆਵਜ਼ਾ।
ਹਾਂ ਜੀ।
ਤੇ ਹੁਣ ਹੁਣ ਵੀ ਪੰਜਾਬ ਸਰਕਾਰ ਨੇ ਜਿਵੇਂ ਵੀਹ ਹਜ਼ਾਰ ਰੁਪਇਆ ਮੁਆਵਜ਼ੇ ਦੀ ਗੱਲ ਕੀਤੀ ਆ,
ਵੀਹ ਹਜ਼ਾਰ ਰੁਪਏ ਜਦ ਮਿਲੇਗਾ ਜ਼ਿਆਦਾ ਜੀ ਵੀ ਤਾਂ ਕੋਈ ਉਹ ਹੈ ਹੀ ਨਹੀਂ ਜੀ।
ਕੋਈ ਪਟਵਾਰੀ ਆਏ ਹੁਣ ਦੇਖਣ, ਮੁਆਇਨਾ ਕਰਕੇ ਇੱਥੇ ਦਾ ਕੀ ਕਹਿੰਦੇ ਨੇ?
ਪਟਵਾਰੀ ਤੋਂ ਦੇਖ ਗਏ ਜੀ। ਹਾਂ ਜੀ, ਪਟਵਾਰੀ ਸੌ ਪਰਸੈਂਟ ਮੈਂ ਕਰ ਗਏ ਜੀ। ਵੀਹ ਕੁ ਹਜ਼ਾਰ ਰੁਪਏ ਮੈਂ ਕਿਆ ਬਣਾ ਜੀ।
ਤੁਹਾਡਾ ਜੇ ਆਪ ਆਪਾਂ ਕਹੀਏ ਵੀ ਸਹੀ ਤਰੀਕੇ ਨਾਲ ਜੇ ਆਪਾਂ ਮੋਟੀ ਮੋਟੀ ਲਾਈਏ ਤਾਂ ਕੁੱਲ ਕਿੰਨੇ ਕੁ ਲਾਗੇ ਹੋਣੇ ਵੀ ਇੱਕ ਕਿੱਲੇ 'ਤੇ ਤੁਹਾਡਾ ਖਰਚ ਕਿੰਨਾ ਆਇਆ ਫਸਲ 'ਤੇ,
ਕਿੱਲੇ ਮੈਂ ਲਾ ਲਿਓ ਜੀ ਵੀਹ ਤੀਹ ਹਜ਼ਾਰ ਰੁਪਏ ਤੋਂ ਕਿੱਲੇ ਖਰਚੋ ਆ ਜਾਏ ਜੀਰੀ ਮੈਂ ਐਤਕੀ ਖਰਚੇ ਬਹੁਤ ਜ਼ਿਆਦਾ ਹੋਏ ਜੀ।
ਕਿੰਨਾ ਕੁ ਆ ਗਿਆ ਹੋਊਗਾ ਐਤਕੀ ਬਾਰੇ ਤਾਂ ਤੁਹਾਡਾ?
ਤੀਹ ਕੁ ਹਜ਼ਾਰ ਰੁਪਏ ਤੋਂ ਨੋਰਮਲ ਰੱਖੋ ਜੀ।
ਤੀਹ ਹਜ਼ਾਰ ਰੁਪਏ ਖਰਚਾ। ਅਤੇ ਕਿੰਨੀ ਫਸਲ ਕੱਢਣ ਨਿਕਲਦੀ ਸੀ ਇਹਦੇ 'ਚੋਂ ਜੇ ਨਿਕ ਕੱਢਦੇ ਆਪਾਂ, ਜੇ ਸਹੀ ਤਰੀਕੇ ਨਾਲ ਜਾਂਦੀ?
ਹਾਂ ਜੀ, ਸਹੀ ਨਿਕਲਦਾ ਜੀ ਪੱਚੀ ਤੀਹ, ਪੱਚੀ ਤੀਹ ਕੁਇੰਟਲ ਜੀ।
ਨਹੀਂ, ਮਤਲਬ ਪੱਚੀ ਤੀਹ ਕੁਆਂਟਲ।
ਹਾਂ ਜੀ,
ਅਤੇ ਹੁਣ ਇਸ ਟਾਈਮ ਮਤਲਬ ਇਹ 'ਚੋਂ ਕੁਛ ਨਿਕਲਣ ਦੇ ਧਾਨ 'ਚੋਂ?
ਇਸ ਟਾਈਮ ਦੇਖ ਲਿਓ ਜੀ ਆਪ, ਕੁਛ ਵੀ ਨਹੀਂ ਨਿਕਲਣੇ ਗਏ ਉਹ ਜੀ, ਦੇਖ ਲਿਓ ਜੀ ਉਹ ਜੀਰੀ ਹੈ ਜੀ।
ਅਤੇ ਸਰਕਾਰ ਨੇ ਇੱਕ ਹੋਰ ਨਵਾਂ ਮਤਲਬ ਕਈ ਅਸੀਂ ਕਾਨੂੰਨ ਤਹਿਤ ਜਾਂ ਇੱਕ ਸਕੀਮ ਚਲਾਈ ਹੈ, ਜਿਹਦਾ ਖੇਤ ਉਸੇ ਦੀ ਰੇਤ, ਵੀ ਜਿਹੜੀ ਦਰਿਆਵਾਂ ਨਾਲ ਰੇਤ ਆਈ ਹੈ ਉਹ ਰੇਤ ਕਿਸਾਨ ਆਪਦਾ ਵੇਚ ਕੇ ਆਪਦਾ ਵਿੱਚੋਂ ਮਤਲਬ ਮੁਨਾਫਾ ਕੱਢ ਸਕਦਾ।
ਹਾਂ ਜੀ,
ਤੁਸੀਂ ਰੇਤ ਕੱਢ ਕੇ ਕੱਢ ਸਕਦੇ ਹੋ?
ਰੇਤ ਤੋਂ ਨਿਕੜੋ ਨਹੀਂ ਸਕਦਾ ਜੀ। ਮਮਾ ਇਮਾ ਕਣਕਾਂ ਬਹੁਤ ਉਹ ਹੋਏਗੀ ਜੀ, ਵੀ ਕਣਕ ਬੀਜਣੇ ਕਾ ਲਾ ਲਿਓ ਜੀ ਆਪ ਜੀ ਗਿੱਲੇ ਪਏ ਜੀ ਨੇ।
ਅਤੇ ਕੀ ਲੱਗਦਾ ਵੀ ਜੇ ਹੁਣ ਇਹਨੂੰ ਮਿੱਟੀ ਨੂੰ ਇਹਨੂੰ ਕੱਢਣਾ ਹੋਵੇ, ਜ- ਜਿਹੜੀ ਦਰਿਆਈ ਆ ਗਈ ਇਹਦੇ ਵਿੱਚ, ਉਹ ਕਿੰਨਾ ਟਾਈਮ ਲੱਗ ਜੂਗਾ?
ਇਸਮਾ ਤੋਂ ਬਈ ਕਣਕ ਹੋ ਗਈ ਉਹ ਹੋਏਗੀ ਜੀ, ਮਿੱਟੀ ਤੋਂ ਨਿਕੜੋ ਨਹੀਂ ਸਕਦੀ ਜੀ।
ਇਹ 'ਚ ਕੁਛ ਨਹੀਂ ਹੋਣਾ ਹੋਣਾ,
ਨਾ ਜੀ, ਹਰਾ ਚਾਰਾ ਦੇਖ ਲਿਓ ਜੀ, ਉਹ ਹਰਾ ਚਾਰਾ ਰਹਿ ਗਿਆ ਜੀ ਸਾਰਾ, ਉਹ ਮਰ ਗਿਆ ਜੀ।
ਉਹ ਵੀ ਖਤਮ। ਅਤੇ ਜ਼ਮੀਨ ਨੂੰ ਹੁਣ ਪੱਧਰ ਕਰਨ ਦਾ ਫਿਰ ਕੀ ਕਦੋਂ ਤੱਕ ਦਾ ਲੱਗਦਾ ਵੀ ਕਦੋਂ ਤੱਕ ਤੁਸੀਂ ਆਪ ਕਰ ਸਕਦੇ ਹੋ, ਜਾਂ ਸਰਕਾਰ ਵੱਲੋਂ ਕੋਈ ਜੇਸੀਬੀਆਂ ਦੀ ਜਿਹੜੀ ਗੱਲ ਕੀਤੀ ਗਈ ਹੈ ਪਿੰਡ ਪਿੰਡ ਭੇਜਣ ਦੀ, ਤੁਹਾਡੇ ਆਈ ਹੋਵੇ?
ਨਾ ਜੀ, ਵੀ ਤਾਂ ਕੁਛ ਨਹੀਂ ਆਇਆ ਜੀ ਮੇਰੇ ਪਿੰਡ ਤੋਂ।
ਅਤੇ ਬਈ ਹੁਣ ਅ- ਅਸੀਂ ਤੁਹਾਡੀ ਫਸਲ 'ਚ ਵੀ ਖੜ੍ਹੇ ਹਾਂ, ਗਾਰਾ ਮਣ ਮਣ ਅਸੀਂ ਕਹੀਏ ਵੀ ਹੋਇਆ ਪਿਆ, ਅਤੇ ਇਹ ਗਾਰੇ ਦੀ ਸਫਾਈ ਦਾ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਤੁਸੀਂ ਕਰਾਓ, ਹੈ ਨਾ, ਵੀ ਇੱਕ ਸਕੀਮ ਜਿਵੇਂ ਲਿਆਈ ਵੀ ਹੈ ਰੇਤ ਖੇਤ ਵਾਲਾ, ਹਾਲਾਂਕਿ ਇੱਥੇ ਤੁਹਾਡੇ ਰੇਤ ਵਾਲਾ ਤਾਂ ਕੰਸੈਪਟ ਹੀ ਨਹੀਂ ਹੈਗਾ
ਹਾਂਜੀ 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 ਹਾਂ ਜੀ, ਉਦੋਂ ਚਿੱਕਣ ਪਈ ਜੀ, ਰੇਤੀ ਸੀ ਜੀ, ਹੋਰ ਤਰ੍ਹਾਂ ਕਾ ਉਹ ਆਈ ਉਹ।
ਇਹਦਾ ਤਾਂ। ਮਤਲਬ ਕੋਈ ਸ- ਮਤਲਬ ਬਾਕੀ ਤੁਹਾਨੂੰ ਜੇ ਰੇਤ ਰੇ ਵੇਚਣਾ ਵੀ ਪਵੇ, ਤੁਹਾਨੂੰ ਹੈ ਵੀ ਇਹਦਾ ਨੌਲੇਜ ਕੋਈ ਵੇਚਣ ਦਾ ਹਿਸਾਬ ਕਿਤਾਬ ਕਿਵੇਂ ਕਰੋਗੇ ਇਹਨੂੰ?
ਨਾ ਜੀ, ਮਾਨੇ ਤਾਂ ਕੋਈ ਹਿਸਾਬ ਕਿਤਾਬ ਹੈ ਹੀ ਨਹੀਂ ਜੀ ਵੇਚਣੇ ਕਾ ਤੋਂ।
ਨਹੀਂ ਫਿਰ ਕ ਮਤਲਬ ਕਰੋਗੇ ਕਿਵੇਂ ਇਹਨੂੰ ਇਹ ਇਹ ਕਿਉਂਕਿ ਹੁਣ ਹੜ੍ਹਾਂ ਦਾ ਪਾਣੀ ਲੰਘ ਗਿਆ, ਲੋਕਾਂ ਨੇ ਰਾਸ਼ਨ ਵੀ ਦੇਤਾ, ਮਦਦ ਮਦਦ ਵੀ ਹੋ ਰਹੀ ਹੈ, ਪਰ ਇਹਦਾ ਕੋਈ ਹੱਲ ਕਿਵੇਂ, ਤੁਸੀਂ ਕਿਵੇਂ ਕੱਢੋਗੇ?
ਹਾਂਜੀ, ਬਸ ਇਸਕਾ ਹੱਲ ਤਾਂ ਵੀ ਉਹੀ ਵੀ ਇਹਨੂੰ ਬਾਗ ਆ ਜੀ, ਥੋੜਾ ਸੁਕਾ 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 ਕੇ ਇੱਕ ਕਣਕਾ ਕਰੇਂਗੇ ਜੀ, ਹੋਰ ਤਾਂ ਇਸਮੇਂ ਕੁਛ ਹੋ ਨਹੀਂ ਸਕਦਾ ਜੀ।
ਤੇ ਹੁਣ ਕਿੰਨੇ ਕਿੰਨ
ਕਣਕ ਵੀ ਲੇਟ ਜਾਏਗੀ ਸਮਕਾ ਜੀ ਇਸਮਾ, ਕਿਉਂਕਿ ਮਿੱਟੀ ਗਿਰੀ ਵੀ ਜਿਹੜੀ ਉਹ ਜੋ ਨਾ ਸੁੱਕਣੇ ਬਾਣੀ ਕਈ ਵੀ ਨਹੀਂ ਸੁੱਕਣੀ ਹੋਗੀ ਨਹੀਂ।
ਉਹਨਾਂ ਨੇ ਉਹ ਵੀ ਨਵੰਬਰ ਤੱਕ ਦਾ ਟਾਈਮ ਦਿੱਤਾ ਪੰਜਾਬ ਸਰਕਾਰ ਨੇ ਕਿ ਨਵੰਬਰ ਤੱਕ ਤੁਸੀਂ ਮਿੱਟੀ ਕਰ,
ਇੰਨੇ ਨੰਬਰ ਤੱਕ ਤਾਂ ਸੁੱਕਦੀ ਓ ਨਹੀਂ ਜੀ ਉਹ, ਗਿੱਲੀ ਬਹੁਤ ਮਿੱਟੀ ਚਿੱਕਣ ਕਰਕੇ ਰੇਤਾ ਸਾ ਜੀ ਉਹ।
ਜਦੋਂ ਤੱਕ ਇਹ ਗਿੱਲੀ ਇਹ ਹੋਣੀ ਨਹੀਂ।
ਨਾ ਜੀ, ਸੁੱਕਦੀ ਓ ਨਹੀਂ ਜੀ।
ਕਿੰਨੀਆਂ ਫਸਲਾਂ ਦਾ ਹੁਣ ਮਤਲਬ ਟਾਈਮ ਖਾ ਜੂਗੀ ਸੁੱਕਣ 'ਚ?
ਜੋ ਕਣਕ ਵੀ ਲੇਟ ਹੋ ਜਾਏਗੀ ਜੀ, ਜੇ ਕਣਕ ਵੀ ਬੀਜਾਂ ਜੀ ਉਹ ਵੀ ਲੇਟ ਆ ਜੀ।
ਐਤਕੀ ਕਣਕ ਵੀ ਔਖੀ ਹੈ।
ਹਾਂ, ਲੇਟ ਜਾਏਗੀ ਜੀ ਉਹ ਵੀ।
ਤੇ ਝਾੜ ਨਿਕਲਣ ਦਾ ਕੋਈ ਚਾਂਸ ਵੱਧ ਜਾਂ ਘੱਟ ਫਿਰ ਉਦੋਂ ਵੀ ਜੇ ਆਪਾਂ
ਕਣਕ ਰਹੇਗਾ ਲੇਟ, ਉਹ ਝਾੜ ਰਹੇਗਾ ਜੀ ਫਿਰ।
ਝਾੜ ਘੱਟ ਰਹੂਗਾ ਨਾ?
ਘਟੇਗਾ ਜੀ ਝਾੜ ਤੋਂ ਜੀ। ਜਦੋਂ ਇੱਕ ਊਂ ਆ ਜੀ ਬਸ ਖਤਮ ਕਰਦੀ ਜੀਰੀ, ਦੇਖੀ ਜੀ ਬੱਲ ਵੀ ਨਹੀਂ ਰਹੀ ਜੀ ਇਸਮਾ, ਸਾਰੀ ਉਹ ਕਰਦੀ, ਪੱਤੇ ਸੇ ਰਹਿ ਗਏ ਜੀ, ਹੋਰ ਕੁਛ ਨਹੀਂ ਰਿਹਾ ਜੀ ਉਹ।
ਹੂੰ, ਇਹ ਤਾਂ ਉਹੀ ਮਤਲਬ ਪੱਤੇ ਜੇ ਲੱਗੀ ਜਾ ਰਹੇ ਨੇ, ਕੋਈ ਇੱਕ ਅੱਧੀ ਬੱਲੀ ਵੀ ਨਹੀਂ ਦਿਖ ਰਹੀ ਕਣਕ ਦੀ ਇਹਦੇ 'ਚ ਹਨਾ।
ਨਾ ਜੀ, ਸਾਰਾ ਖਤਮ ਕਰਦੀ ਹੈ ਜੀ।
ਤੇ ਲੋਕਲ ਤੁਹਾਡੇ ਐਮ ਐਲ ਏ ਵੱਲੋਂ ਕੋਈ ਮਦਦ, ਤੁਹਾਡੇ ਇੱਧਰ ਮੈਨੂੰ ਲੱਗਦਾ ਗਰਲਾਲ ਘਨੌਰ ਹੋਣੀ ਨੇ, ਉਹਨਾਂ ਵੱਲੋਂ ਕੋਈ ਮਦਦ ਦੀ ਗੱਲ ਜਾਂ ਕੁਛ ਕੀਤਾ ਹੋਇਆ ਹੋਵੇ, ਕੋਈ ਗੇੜਾ ਮਾਰਿਆ ਹੋਵੇ ਤੁਹਾਡੇ ਲਈ?
ਹਾਂ ਜੀ। ਨਹੀਂ ਵੀ ਤਾਂ ਕੁਛ ਨਹੀਂ ਹੈ ਜੀ। ਇੱਧਰ ਤੋਂ ਮਤਲਬ ਆਏ ਵੀ ਨਹੀਂ ਜੀ ਵੀ,
ਗੇੜਾ ਵੀ ਨਹੀਂ ਮਾਰਿਆ।
ਪਰ ਪਰਾਂ ਆਏ ਜੀ, ਇੱਧਰ ਤੋਂ ਮਤਲਬ ਆਏ ਵੀ ਨਹੀਂ ਜੀ ਬਾਕੀ।